ਹੈਲੋ ਜੀ, ਸਤਿ ਸ਼੍ਰੀ ਅਕਾਲ। Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਗੋਲ ਗਲਾ ਹੁੰਦਾ ਜਿਹੜਾ, ਆਪਾਂ ਵੀ ਕਿਵੇਂ ਕਟਿੰਗ ਕਰੀਏ ਉਹਦੇ ਬਾਰੇ ਦੱਸਾਂਗੇ। ਇਹ ਆਪਾਂ ਨੇ 8 ਇੰਚ ਚੌੜੀ ਪੱਟੀ ਲਈ ਹੈ ਜੀ। ਇਹ ਆਪਾਂ ਜਿਹੜੀ ਆਪਣੀ ਟੈਟਰੂਨ ਹੁੰਦੀ ਹੈ ਉਹਦੀ ਪੱਟੀ ਹੈਗੀ, ਪੇਸਟਿੰਗ ਵਾਲੀ ਇਹ ਪੱਟੀ ਹੈ। ਇਹਨੂੰ ਦੇਖੋ ਆਪਾਂ ਐ ਫੋਲਡ ਕਰ ਲੈਂਦੇ ਹਾਂ, ਡਬਲ ਹੋ ਜੂਗੀ ਇਹ। ਇਹ ਹੁਣ 4 ਇੰਚ ਚੌੜੀ ਰਹਿ ਗਈ। ਅਤੇ ਆਪਾਂ ਜਿਹੜਾ ਗਲਾ ਕੱਟਣਾ ਉਹਦੀ ਲੰਬਾਈ ਨੋਰਮਲ 7 ਇੰਚ ਹੁੰਦੀ ਹੈ ਜੀ। ਆਪਾਂ 7 ਇੰਚ ਗਲੇ ਦੀ ਲੰਬਾਈ ਕੱਟਣੀ ਹੈ। ਅੱਜ ਦੀ ਵੀਡੀਓ ਭਾਵੇਂ ਮੇਰੀ ਛੋਟੀ ਜਿਹੀ ਹੈ, ਪਰ ਇਹ ਤੁਹਾਡੇ ਲਈ ਬਹੁਤ ਕੰਮ ਦੀ ਵੀਡੀਓ ਹੈ। ਆਪਾਂ ਨੂੰ ਜੇਕਰ ਆਪਣਾ ਗਲਾ ਸਹੀ ਤਰੀਕੇ ਨਾਲ ਨਹੀਂ ਬਣਿਆ ਹੋਊਗਾ ਤਾਂ ਉਹਦਾ ਸੂਟ ਦਾ ਜਿਹੜਾ ਤੀਰਾ ਵੀ ਗਿਰੂਗਾ ਅਤੇ ਆਪਾਂ ਨੂੰ ਮੋਢਿਆਂ ਤੋਂ ਵੀ ਨਹੀਂ ਸੈਟਿੰਗ ਬੈਠਣੀ। ਇਹਦੇ ਲਈ ਗਲੇ 'ਚ ਨੁਕਸ ਹੁੰਦਾ ਜੀ ਜਿਹੜਾ ਤੀਰਾ ਗਿਰਦਾ ਗਾ। ਇਹ ਤੀਰੇ ਦਾ ਕੋਈ ਨੁਕਸ ਨਹੀਂ ਹੁੰਦਾ। ਗਲੇ ਦਾ ਤੁਹਾਨੂੰ ਦੱਸਦੇ ਹਾਂ ਵੀ ਇਹਦਾ ਕੀ ਤਰੀਕਾ। ਪਹਿਲਾਂ ਤਾਂ ਆਪਾਂ ਜਿਹੜਾ ਗਲਾ ਉਹ 5 ਇੰਚ ਤਿਆਰ ਹੋਣਾ ਚਾਹੀਦਾ ਚੌੜਾਈ 'ਚ। ਜੇਕਰ ਜ਼ਿਆਦਾ ਪਤਲਾ ਨਾਪ ਹੈ ਤਾਂ ਤੁਸੀਂ 4.75, 4.5 ਵੀ ਰੱਖ ਸਕਦੇ ਹੋ, ਪਰ 5 ਇੰਚ ਤੋਂ ਚੌੜਾ ਗਲਾ ਨਾ ਰੱਖਿਆ ਕਰੋ ਜੀ। ਇਹਦੇ ਨਾਲ ਜਿਵੇਂ ਤੁਸੀਂ 5 ਇੰਚ ਚੌੜਾ ਗਲਾ ਰੱਖ ਰਹੇ ਹੋ ਤਾਂ ਤੁਸੀਂ ਜਿੰਨਾ ਮਰਜ਼ੀ ਡੀਪ ਨੈਕ ਕਰ ਲਓ, ਤੁਹਾਡਾ ਜਿਹੜਾ ਤੀਰਾ ਉਹ ਗਿਰੂਗਾ ਨਹੀਂ। ਇਹ ਦੇਖੋ, 7 ਇੰਚ ਲੰਬਾ, 2.5 ਇੰਚ ਚੌੜਾ ਆਪਾਂ ਨੇ ਇਹਦਾ ਬਾਕਸ ਬਣਾ ਲਿਆ। ਇੱਥੋਂ ਹੁਣ ਆਪਾਂ ਸ਼ੇਪ ਦੇਣੀ ਹੈ ਜੀ, ਇੱਥੋਂ ਵੀ ਕੋਰਨਰ 'ਚੋਂ। ਇਹਨੂੰ ਤੁਸੀਂ ਰਾਊਂਡ ਸ਼ੇਪ ਦੇ ਲਿਓ ਆਪਣੇ ਹੱਥ ਨਾਲ, ਜਿਵੇਂ ਵੀ ਤੁਹਾਨੂੰ ਜ਼ਿਆਦਾ ਵੀ ਕਿਸੇ ਨੂੰ ਹੁੰਦਾ ਹੈ ਨਾ ਡੂੰਘਾ ਜਾਂ ਗੋਲ ਚਾਹੀਦਾ ਹੁੰਦਾ, ਕਿਸੇ ਨੂੰ ਚਪਟਾ ਜਾਂ ਗੋਲ, ਜਿਵੇਂ ਵੀ ਤੁਹਾਨੂੰ ਸ਼ੇਪ ਵਧੀਆ ਲੱਗਦੀ ਹੈ ਉਹਦੀ ਸ਼ੇਪ ਦੇ ਲਿਓ। ਪਰ ਇਹਦੀ ਚੌੜਾਈ ਦਾ ਜ਼ਰੂਰ ਧਿਆਨ ਰੱਖਿਓ, ਚੌੜਾਈ ਜਿਹੜੀ ਇਹਦੀ 5 ਇੰਚ ਤੋਂ ਵੱਧ ਨਾ ਰੱਖਿਆ ਕਰੋ। ਜੇਕਰ ਗਲਾ ਆਪਾਂ ਜ਼ਿਆਦਾ ਚੌੜਾ ਪਾ ਦਿੰਦੇ ਹਾਂ, ਫਿਰ ਉਹ ਗਲਾ ਸਾਈਡਾਂ ਤੋਂ ਵੀ ਮੋਢੇ ਨੀਚੇ ਗਿਰੀ ਜਾਂਦੇ ਨੇ। ਤੀਰੇ 'ਚ ਕੋਈ ਨੁਕਸ ਨਹੀਂ ਹੁੰਦਾ ਜੀ। ਜਿਵੇਂ ਹੁਣ ਮੰਨ ਲਓ ਜੇ ਆਪਣਾ ਤੀਰਾ 11 ਇੰਚ ਹੈ ਨਾ, ਤਾਂ ਉਹਦੇ ਵਿੱਚ ਆਪਾਂ ਜਿੰਨਾ ਮਰਜ਼ੀ ਡੀਪ ਨੈਕ ਪਾ ਲਈਏ, ਜੇਕਰ ਆਪਣੇ ਗਲੇ ਦੀ ਚੌੜਾਈ ਵੀ ਸਹੀ ਰੱਖੀ ਹੋਊਗੀ। ਜਦੋਂ ਆਪਾਂ ਗਲੇ ਹੀ 5.5 ਇੰਚ ਚੌੜਾ ਰਹਿ ਗਿਆ ਜੀ, ਉਹ ਫਿਰ ਬਾਹਰ ਨੂੰ ਜਾਊਗਾ ਹੀ ਜਾਊਗਾ। ਇੱਥੋਂ ਆਪਾਂ ਇਹਨੂੰ ਸ਼ੇਪ ਦੇ ਕੇ ਕਟਿੰਗ ਕਰ ਲਾਂਗੇ। ਅਤੇ ਮੈਂ ਤੁਹਾਨੂੰ ਰੈਡੀਮੇਡ ਗਲੇ ਵਾਸਤੇ ਵੀ ਦੱਸੂੰਗੀ ਵੀ ਰੈਡੀਮੇਡ ਗਲੇ ਨੂੰ ਆਪਾਂ ਕਿਵੇਂ ਉਹ ਕਰਨਾ। ਅੱਧੀਆਂ ਮੇਰੀਆਂ ਭੈਣਾਂ ਜਿਵੇਂ ਰੈਡੀਮੇਡ ਗਲਾ ਲੈ ਕੇ ਆਉਂਦੇ ਆਪਾਂ, ਉਵੇਂ ਸੂਟ 'ਤੇ ਜੜ ਦਿੰਦੀਆਂ ਨੇ, ਉਹ ਸਹੀ ਨਹੀਂ ਬਹਿੰਦਾ ਜੀ। ਉਹਦੀ ਵੀ ਛਾਂਟੀ ਪਾਉਣੀ ਪੈਂਦੀ ਹੈ। ਟੇਲਰ ਤਾਂ ਹੀ ਪਰਫੈਕਟ ਹੁੰਦੇ ਨੇ ਜੀ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ ਵੀ ਆਪਾਂ ਇਹ ਕੰਮ ਇਸ ਤਰੀਕੇ ਨਾਲ ਕਰਨਾ, ਇੱਥੋਂ ਆਪਾਂ ਨੂੰ ਇਹ ਦਿੱਕਤ ਨਹੀਂ ਆਊਗੀ। ਤੁਸੀਂ ਪੂਰਾ ਸੂਟ ਬਣਾ ਲਓ, ਉਹਦਾ ਗਲਾ ਨਹੀਂ ਵਧੀਆ ਬਣਿਆ ਹੋਊਗਾ ਤਾਂ ਤੁਹਾਡਾ ਸੂਟ ਉਹ ਬਣਾਇਆ ਹੋਇਆ ਵੀ ਬੇਕਾਰ ਜਾਊਗਾ। ਇੱਥੋਂ ਆਪਾਂ ਜੇ ਕਿਤੋਂ ਮਾੜਾ ਮੋਟਾ ਆਪਾਂ ਨੂੰ ਲੱਗਦਾ ਸਹੀ ਕਰ ਲੈਂਦੇ ਹਾਂ। ਇਹ ਦੇਖੋ ਜੀ, ਇਹ ਰਾਊਂਡ ਨੈਕ ਆਪਣਾ ਬਣ ਕੇ ਤਿਆਰ ਹੈ। ਆਪਾਂ ਸ਼ੇਪ ਇਹਨੂੰ ਵੀ ਚੌਰਸ ਵੀ ਬਣਾ ਸਕਦੇ ਹਾਂ, ਕਿਵੇਂ ਵੀ ਬਣਾਉਣਾ, ਪਰ ਆਪਣਾ ਗਲਾ 5 ਇੰਚ ਤੋਂ ਚੌੜਾ ਨਹੀਂ ਹੋਣਾ ਚਾਹੀਦਾ ਜੀ।
ਇਹ ਤਾਂ ਹੋ ਗਿਆ ਜੀ ਆਪਣਾ ਆਪ ਕਟਿੰਗ ਕਰਿਆ, ਇਹਦੀ ਤਾਂ ਆਪਾਂ ਆਟੋਮੈਟਿਕ 5 ਇੰਚ ਤੋਂ ਚੌੜਾਈ ਰੱਖੀ ਹੈਗੀ। ਜਿਹੜਾ ਆਪਾਂ ਰੈਡੀਮੇਡ ਲੈ ਕੇ ਆਉਂਦੇ ਹਾਂ, ਇਹ ਚਾਹੇ ਤੁਸੀਂ ਵੱਡੇ ਸਾਈਜ਼ 'ਚ ਲੈ ਕੇ ਆਓ ਚਾਹੇ ਛੋਟੇ 'ਚ, ਉਹਦੀ ਚੌੜਾਈ ਲੰਬਾਈ ਵਧਾਈ ਘਟਾਈ ਹੋਈ ਹੁੰਦੀ ਹੈ, ਪਰ ਉਹਦੀ ਚੌੜਾਈ ਸਾਰਿਆਂ ਦੀ ਹੋਈ 5.5 ਰੱਖੀ ਹੁੰਦੀ ਹੈ। ਦੇਖੋ, 5.5 ਇੰਚ ਚੌੜਾ ਗਲਾ ਗਾ। ਇਹਦਾ ਕੀ ਕਰਨਾ ਜੀ, ਆਪਾਂ ਅੱਧ 'ਚੋਂ ਸੈਂਟਰ ਕਰ ਲੈਣਾ। ਬਿਲਕੁਲ ਸੌਖਾ ਤਰੀਕਾ ਦੱਸਦੇ ਹਾਂ, ਤੁਸੀਂ ਇਸ ਤਰ੍ਹਾਂ ਗਲਾ ਫੋਲਡ ਕਰ ਲਿਓ। ਪਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਲਈ। ਤੁਹਾਡੇ ਜਿਹੜੇ ਲਾਈਕ ਨੇ ਉਹ ਸਾਨੂੰ ਇੱਕ ਹੌਸਲਾ ਦਿੰਦੇ ਨੇ ਵੀ ਹਾਂ ਵੀ ਸਾਡੀ ਵੀਡੀਓ ਠੀਕ ਬਣੀ ਹੋਈ ਹੈ। ਅਤੇ ਦੇਖੋ, ਆਪਾਂ ਇੰਨੀ ਕੁ ਪੈਰ ਪੈਰ ਤੋਂ ਘੱਟ ਸਿਲਾਈ ਮਾਰ ਲੈਣੀ ਹੈ ਇੱਥੇ। ਸਿਲਾਈ ਮਾਰ ਕੇ ਜਿਹੜਾ ਇਹ 5.5 ਇੰਚ ਚੌੜਾ ਗਲਾ ਸੀ, ਇਹ ਘੱਟ ਜੂਗਾ। ਅਤੇ ਫਿਰ ਆਪਾਂ ਨੇ ਜਿਹੜੀ ਲੰਬਾਈ ਮਿਣਨੀ ਹੈ, ਮੰਨ ਲਓ ਆਪਾਂ ਨੀਚੇ 7.5 ਆ ਰਿਹਾ ਨਾ, ਉੱਪਰ ਤੋਂ ਉੱਥੇ ਨਿਸ਼ਾਨ ਲਾ ਲਓ ਆਪਾਂ, 7 ਇੰਚ ਆਪਣਾ ਗਲਾ ਤਿਆਰ ਰਹਿ ਜੂ, ਅੱਧਾ ਇੰਚ ਸਿਲਾਈ 'ਚ ਚਲਿਆ ਜਾਊਗਾ। ਇਸ ਤਰੀਕੇ ਨਾਲ ਤੁਸੀਂ ਗਲਾ ਬਣਾਓ ਜੀ, ਤੁਹਾਡੀ ਜਿਹੜੀ ਸ਼ਰਟ ਹੈ ਉਹ 'ਚ ਕੋਈ ਦਿੱਕਤ ਨਹੀਂ ਆਊਗੀ। ਗਲੇ ਦੀ ਦਿੱਕਤ ਤਾਂ ਬਿਲਕੁਲ ਹੀ ਨਹੀਂ ਆਉਣੀ ਤੁਹਾਨੂੰ। ਕਦੇ ਵੀ 5.5 ਇੰਚ ਚੌੜਾਈ ਗਲੇ ਦੀ ਬਿਲਕੁਲ ਨਾ ਰੱਖੋ ਜੀ। ਇਸ ਤਰ੍ਹਾਂ ਆਪਾਂ ਛੋਟੇ ਛੋਟੀਆਂ ਗੱਲਾਂ ਵਾਲੀਆਂ ਵੀਡੀਓ ਹੋਰ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।